ਲੱਖ ਰੁਪਈਆ ਨਾਮ ਆ ਜੀ, ਜੇ ਆਪਣੇ ਕੋਈ ਮਿਲਾਵਟ ਕੱਢਦਾ ਜੀ ਇਹ 'ਚ।
ਲੱਖ ਰੁਪਏ ਨਾਮ ਆ ਜੇ ਕੋਈ ਮਿਲਾਵਟ ਕੱਢਦਾ ਵੀ ਯਾਰ। ਗਜਰੇਲੇ ਦੀ ਬਰਫੀ ਵੀ ਫੇਲ ਹੈ ਹਨਾ, ਉਹ 'ਚ ਤਾਂ ਹਲੇ ਮਿਲਾਵਟ ਹੋ ਜੂ ਪਰ ਇਹ 'ਚ ਨਹੀਂ ਹੁੰਦੀ।
ਹਾਂਜੀ ਹਾਂ, ਇਹ 'ਚ ਨਹੀਂ
ਚਾਚੇ ਭਤੀਜੇ ਦਾ ਜਿਹੜਾ ਘਲਾੜਾ ਨਾ ਬੜਾ ਮਸ਼ਹੂਰ ਆ ਪੰਜਾਬ ਦੇ ਵਿੱਚ, ਮਰੇਲਕੋਟਲੇ ਦੇ ਕੋਲੇ, ਧੂਰੀ ਕੋਲੇ ਹਨਾ, ਤਾਰਾ ਹਵੇਲੀ ਕੋਲੇ। ਤੇ ਕਰਦੇ ਆ ਬਾਈ ਨਾਲ ਗੱਲ। ਕੀ ਹਾਲ ਨੇ ਬਾਈ ਜੀ?
ਬਾਈ ਜੀ, ਵਧੀਆ ਜੀ ਸਰ।
ਲਓ ਜੀ, ਅੱਜ ਫੇਰ ਤੁਹਾਨੂੰ ਭਾਲ ਲਿਆ ਹਨਾ।
ਹਾਂਜੀ
ਤੇ ਕਰੀਏ ਸ਼ੁਰੂ ਫਿਰ ਆਪਾਂ, ਦਿਖਾਈਏ ਕਿਰਾਂ।
ਹਾਂਜੀ ਹਾਂ
ਬੜੀਆਂ ਚੜਾਈਆਂ ਪੰਜਾਬ ਦੇ ਵਿੱਚ ਬਾਈਆਂ ਨੇ, ਜਿਹੜਾ ਕੋਈ ਰਾਂ ਚੀਜ਼ ਲੈ ਜਾਂਦਾ ਨਾ ਬਾਈਆਂ ਤੋਂ, ਮੁੜ ਕੇ ਭਾਲਦੇ ਫਿਰਦੇ ਵੀ ਕਿਹੜੇ ਮੇਲੇ ਤੇ ਮਿਲਣਗੇ ਕਿ ਘਲਾੜੇ ਤੇ ਚਲੀਏ। ਚਲੋ ਜੀ, ਕਿੱਥੋਂ ਸ਼ੁਰੂ ਕਰੀਏ?
ਹਾਂਜੀ, ਇੱਥੋਂ ਹੀ ਕਰ ਲੈਂਦੇ ਜੀ। ਇਹ ਆਪਣੀ ਸ਼ੱਕਰ ਆ ਗਈ ਜੀ ਬਿਨਾਂ ਮਿੱਠੇ ਸੋਡੇ ਵਾਲੀ, ਤੇ ਆਹ ਆ ਗਈ ਸ਼ੱਕਰ ਆਪਣੀ ਸੋਡੇ ਵਾਲੀ ਜੀ।
ਚਲੋ ਜੀ, ਦੱਸੋ ਜੀ। ਠੀਕ ਹੈ ਜੀ ਬਾਈ ਜੀ, ਇਹ ਸੋਡੇ ਵਾਲੀ ਆ ਗਈ ਜੀ।
ਹਾਂ, ਬਿਨਾਂ ਮਿੱਠੇ ਸੋਡੇ ਤੋਂ ਸ਼ੱਕਰ ਬਣਦੀ ਨਹੀਂ, ਤੁਹਾਡੇ ਸਾਹਮਣੇ ਇਹਦੇ ਵਿੱਚ ਰੋੜੀਆਂ ਬਹੁਤ ਜ਼ਿਆਦੇ ਨੇ ਜੀ, ਹਨਾ।
ਹਾਂਜੀ ਹਾਂ, ਡਲੀ ਵਿੱਚ ਆ ਗਈ ਜੀ ਬਹੁਤ ਇਹਦੇ।
ਇੱਕ ਇਹ 9 ਦੀ ਸ਼ੱਕਰ ਆ, ਵੈਸੇ ਬਰੀਕ ਕਰਿਆ ਹੋਇਆ ਗੁੜ ਆ।
ਹਾਂਜੀ ਠੀਕ ਹੈ ਜੀ,
ਤੇ ਆਹ ਸ਼ੱਕਰ ਆ ਗਈ ਜੀ ਆਪਣੀ ਪਿਓਰ।
ਪਿਓਰ ਆ ਜਮਾ ਜੀ।
ਹਾਂ ਹਾਂ ਹਾਂਜੀ ਹਾਂ ਹਾਂ।
ਮੈਂ ਕਹਿੰਦਾ ਆਟੇ ਵਰਗੀ ਪਈ ਹੈ ਨਾ, ਵੇਸਣ ਵਰਗੀ। ਇਹਦਾ
ਤੇ ਇਹਦੇ ਵਿੱਚ ਹਲਦੀ ਵਾਲੀ ਸ਼ੱਕਰ ਆ ਜੀ, ਇਹਦੇ ਵਿੱਚ 60% ਸ਼ੱਕਰ ਆ ਜੀ, 40% ਹਲਦੀ ਆ, ਸ਼ਾਮ ਨੂੰ ਦੁੱਧ 'ਚ ਪਾ ਕੇ ਪੀਣ ਵਾਸਤੇ।
ਠੀਕ ਹੈ ਜੀ, ਹਲਦੀ। ਇਹ ਹਲਦੀ ਕਿਹੜੀ, ਅੰਬ ਹਲਦੀ ਜਾਂ ਸਿੰਪਲ ਹਲਦੀ ਜੀ?
ਦੇਸੀ ਹਲਦੀ, ਘਰ ਦੀ ਹਲਦੀ ਜੀ।
ਦੇਸੀ ਹਲਦੀ, ਠੀਕ ਹੈ ਜੀ, ਗੰਢੀਆਂ ਵਾਲੀ।
ਹਾਂਜੀ, ਆਹ ਆਪਣਾ ਗੁੜ ਚਣਾ ਆ ਗਿਆ ਜੀ।
ਠੀਕ ਹੈ ਜੀ,
ਆਹ ਆਪਣੀ ਪਿੰਨੀ ਆ ਗਈ ਤਿਲਾਂ ਦੀ ਜੀ, ਆਹ ਨਾਰੀਅਲ ਦੀ ਜੀ, ਤੇ ਆਹ ਅਲਸੀ ਦੀ ਜੀ,
ਠੀਕ ਹੈ ਜੀ। ਹਾਂਜੀ, ਆਹ ਲਓ ਜੀ, ਦਿਖਾ ਦਿਓ ਕਿਰਾ ਮਾੜਾ ਜਿਹਾ ਆ ਕੇ।
ਤੇ ਆਹ ਸਿਰਕਾ ਆ ਗਿਆ ਜੀ ਆਪਣਾ ਗੰਨੇ ਦੇ ਰਸ ਦਾ।
ਗੰਨੇ ਦੇ ਰਸ ਦਾ ਸਿਰਕਾ।
ਹਾਂ, ਇਹ ਸਾਲ 'ਚ ਤਿਆਰ ਹੁੰਦਾ ਜੀ, ਜਿਵੇਂ ਐਤਕੀ ਰਸ ਪਾ ਕੇ ਰੱਖਾਂਗੇ, ਆਉਂਦੇ ਸਾਲ ਨੂੰ ਸਿਰਕਾ ਬਣੂਗਾ ਜੀ।
ਹਾਂਜੀ, ਇਹ ਕੰਮ ਕੀ ਆਉਂਦਾ ਬਾਈ ਜੀ?
ਇਹ ਅਚਾਰ ਤੇ ਪਾਉਣ ਵਾਸਤੇ, ਸਲਾਦ ਤੇ ਪਾ ਕੇ ਖਾਣ ਵਾਸਤੇ, ਪੀਣ ਵਾਸਤੇ ਸਵੇਰੇ।
ਠੀਕ ਹੈ ਜੀ, ਠੀਕ ਹੈ, ਵਾਹ ਜੀ ਵਾਹ।
ਤੇ ਆਹ ਆਪਣਾ ਆ ਗਿਆ ਗਾਜਰ ਗੁੜ ਜੀ, ਇਹ ਗਜਰੇਲਾ ਗੁੜ ਜੀ।
ਠੀਕ ਹੈ ਜੀ, ਇਹ ਆ ਗਿਆ ਗਜਰੇਲਾ ਗੁੜ ਗੱਜ। ਲਓ ਜੀ, ਖੋਲ ਕੇ ਦਿਖਾਇਓ ਮਾੜਾ ਜਿਹਾ ਕਿਰਾ। ਗਜਰੇਲਾ ਗੁੜ, ਮੈਂ ਕਹਿੰਦਾ ਬਾਈ ਗਜਰੇਲੇ ਦੀ ਬਰਫੀ ਵੀ ਫੇਲ ਹੈ ਹਨਾ, ਉਹ 'ਚ ਤਾਂ ਹਲੇ ਮਿਲਾਵਟ ਹੋ ਜੂ ਪਰ ਇਹ 'ਚ ਨਹੀਂ ਹੁੰਦੀ।
ਹਾਂਜੀ ਹਾਂ, ਇਹ ਚ ਨਹੀਂ ਜੀ।
ਹਾਂ, ਪਿਓਰ ਜਮਾ, ਮੈਂ ਕਹਿੰਦਾ ਗੁੜ ਬਾਈ ਬਰਫੀ ਵਾਲਾ।
ਹਾਂ ਜੀ, ਆਹ ਆਪਣਾ ਆ ਗਿਆ ਮੂੰਗਫਲੀ ਗੁੜ ਜੀ।
ਠੀਕ ਹੈ ਜੀ, ਬਾਈਆਂ ਕੋਲੇ ਮੈਨੂੰ ਲੱਗਦਾ ਮਾਲ ਬਾਈ ਜਾਂਦਾ ਲੱਗਦਾ ਹਨਾ।
ਆਹ ਹਾਂਜੀ ਹਾਂ।
ਹੁਣ ਬਾਈ ਜਾਣਗੇ ਬਾਈ, ਮਾਲ ਬਾਈਆਂ ਦਾ ਵਿਕ ਚੁੱਕਿਆ ਮੇਰੇ ਹਿਸਾਬ ਨਾਲ।
ਤੇ ਆਹ ਆਪਣਾ ਮੈਡੀਕੇਟਡ ਗੁੜ ਆ ਗਿਆ ਜੀ, ਇਹਦੇ ਵਿੱਚ ਦਾਲਚੀਨੀ, ਹਲਦੀ, ਸੁੰਢ, ਚਾਰੇ ਜਵੈਨਾ, ਵੱਡੀ ਇਲਾਇਚੀ, ਛੋਟੀ ਇਲਾਇਚੀ ਦਾ ਦਾਣਾ, ਸੌਂਫ, ਕਾਲੀਆਂ ਮਿਰਚਾਂ, ਮਘਾਂ ਜੀ।
ਠੀਕ ਹੈ ਜੀ, ਇੰਨੀਆਂ ਆਈਟਮਾਂ ਪਾਈਆਂ ਹੋਈਆਂ ਦੇਸੀ।
ਹਾਂ, ਇੰਨੀਆਂ ਆਈਟਮਾਂ ਪਾਈਆਂ ਵੀ ਨੇ ਜੀ।
ਲਓ ਵੀ, ਜਿਹੜੇ ਬਜ਼ੁਰਗ ਪਹਿਲਾਂ ਖਾਂਦੇ ਹੁੰਦੇ ਨਾ ਚੀਜ਼ਾਂ, ਇਹ ਉਹ ਗੁੜ ਦੇ ਵਿੱਚ ਹੀ ਪਾਤੀਆਂ ਬਾਈਆਂ ਨੇ ਹਨਾ, ਉਹ ਨਹੀਂ ਸੜਦੇ ਜਿਨ੍ਹਾਂ ਨੂੰ ਪਤਾ ਲੱਗ ਜੇ।
ਹਾਂਜੀ ਹਾਂ, ਆਹ ਆਪਣਾ ਆ ਗਿਆ ਸੌਂਫ ਤੇ ਜਵੈਣ ਵਾਲਾ ਗੁੜ ਜੀ।
ਠੀਕ ਹੈ ਜੀ,
ਆਹ ਸਿੰਪਲ ਗੁੜ ਆ ਗਿਆ ਜੀ ਆਪਣਾ।
ਠੀਕ ਹੈ ਜੀ, ਆਹ ਸਿੰਪਲ ਆ ਗਿਆ ਜਮਾ ਪੂਰਾ।
ਹਾਂ, ਇੱਕ ਆਪਣੇ ਕੋਲ ਆਮਲਾ ਕੈਂਡੀ ਹੁੰਦੀ ਹੈ ਜੀ, ਉਹ ਖਤਮ ਹੋ ਚੁੱਕੀ ਆ।
ਠੀਕ ਹੈ ਜੀ। ਲਓ ਜੀ, ਇੱਕ ਤਾਂ ਆਪਾਂ ਰੇਟ ਦੱਸ ਦਈਏ ਹਨਾ, ਇਹ ਰੇਟ ਘਲਾੜੇ ਦਾ ਅੱਡਾ ਤੇ ਮੇਲੇ ਦਾ ਅੱਡਾ।
ਹਾਂਜੀ, ਨਹੀਂ ਨਹੀਂ, ਘਲਾੜੇ ਵਾਲਾ ਹੀ ਰੇਟ ਆ ਜੀ ਆਪਣਾ, ਘਲਾੜੇ ਵਾਲਾ ਜੀ।
ਉਰੇ ਘਲਾੜੇ ਵਾਲਾ। ਲਓ ਜੀ, ਖਰਚਾ ਬਾਈਆਂ ਨੇ ਕੋਈ ਨਹੀਂ ਲੈਣਾ ਹਨਾ।
ਹਾਂਜੀ ਹਾਂ, ਇਹ 80 ਰੁਪਏ ਕਿਲੋ ਆ ਜੀ, ਇਹ 100 ਰੁਪਏ ਕਿਲੋ, ਇਹ 200 ਰੁਪਏ ਕਿਲੋ ਜੀ, ਇਹ ਵੀ 200 ਰੁਪਏ ਕਿਲੋ ਜੀ, ਇਹ ਵੀ 200 ਰੁਪਏ ਕਿਲੋ ਜੀ।
ਉਰੇ ਐਂ ਦਾ ਕੀ ਰੇਟ ਆ ਬਾਈ ਜੀ, ਦੱਸ ਦਿਓ ਕਰਾਂ। 80 ਰੁਪਏ ਕਿਲੋ ਜੀ ਸੌਂਫ ਵਾਲਾ। ਠੀਕ ਹੈ ਜੀ, ਠੀਕ ਹੈ ਜੀ, ਮੂੰਗਫਲੀ ਵਾਲਾ, ਗਜਰੇਲਾ ਬਰਫੀ। ਠੀਕ ਹੈ ਜੀ,
ਆਹ ਪਿੰਨੀਆਂ ਨੇ 300-300 ਰੁਪਏ ਕਿਲੋ ਨੇ ਜੀ।
ਠੀਕ ਹੈ ਜੀ ਬਾਈ ਜੀ।
ਤੇ ਆਹ ਆ ਗਈ ਮੈਨੂੰ ਹਲਦੀ ਆ ਗਈ ਜੀ, ਇਹ ਹਲਦੀ ਵਾਲੀ ਸ਼ੱਕਰ 150 ਰੁਪਏ ਕਿਲੋ ਜੀ, ਇਹ 200 ਰੁਪਏ ਕਿਲੋ ਜੀ, ਤੇ ਸ਼ੱਕਰ 90 ਰੁਪਏ ਕਿਲੋ ਜੀ।
ਹਾਂਜੀ, ਤੇ ਆ ਗੁੜ ਚਨਾ ਜੀ। ਠੀਕ ਹੈ ਜੀ। ਲਓ ਬਾਈ ਜੀ, ਵੀਡੀਓ 'ਚ ਤੁਸੀਂ ਦੇਖ ਰਹੇ ਹੋ ਰੇਟ ਬਾਈਆਂ ਦੇ, ਠੀਕ ਆ। ਤੇ ਜਿਹਨੂੰ ਚੰਗਾ ਲੱਗਿਆ ਬਾਈ, ਜਿਹੜੇ ਇੱਕ ਵਾਰੀ ਲੈ ਕੇ ਨਾ, ਮੈਂ ਕਹਿੰਦਾ ਤੁਸੀਂ ਭਾਲਦੇ ਫਿਰੋਗੇ ਬਾਈਆਂ ਨੂੰ ਹਨਾ।
ਹਾਂਜੀ ਹਾਂਜੀ,
ਤੇ ਬਾਈ ਜੀ, ਇੱਕ ਕਨੈਕਟ ਨੰਬਰ ਦਿਓ ਤੁਹਾਡਾ, ਕੰਟੈਕਟ ਨੰਬਰ।
ਆਹ ਆਪਣੀ ਹਲਦੀ ਆ ਘਰ ਦੀ ਜੀ।
ਠੀਕ ਹੈ ਜੀ,
ਹਾਂ, ਇਹ 260 ਰੁਪਏ ਕਿਲੋ ਆ ਜੀ।
ਆਪ ਪੀਸੀ ਹੋਈ ਹੈ ਜੀ?
ਆਪ ਜੀ, ਆਪ।
ਠੀਕ ਹੈ ਜੀ। ਇੱਕ ਤਾਂ ਨੰਬਰ ਦੇ ਦਿਓ ਬਾਈ ਜੀ ਤੁਹਾਡਾ।
ਆਪਣਾ ਨੰਬਰ ਹੈਗਾ 97799 ਜੀ 47593। ਮੇਰੇ ਚਾਚਾ ਜੀ ਦਾ ਨੰਬਰ ਹੈਗਾ ਜੀ 70092 33609।
ਠੀਕ ਹੈ ਜੀ।
ਆਪਾਂ ਜਦੋਂ ਸੰਗਰੂਰ ਜ਼ਿਲ੍ਹਾ ਜੀ ਆਪਣਾ, ਧੂਰੀ ਤੋਂ ਜਦੋਂ ਮਲੇਰਕੋਟਲੇ ਨੂੰ ਜਾਂਦੇ ਆ, ਧੂਰੀ ਤੋਂ 3 ਕਿਲੋਮੀਟਰ ਤੇ ਹੈ ਬੱਬਣਪੁਰ, ਉੱਥੇ ਆਪਣਾ ਘਰਾੜ ਆ ਨੇੜੇ ਤਾਰਾ ਹਵੇਲੀ ਜੀ।
ਠੀਕ ਹੈ ਬਾਈ ਜੀ। ਤੇ ਲਓ ਜੀ ਬਾਈ ਜੀ, ਚਾਚੇ ਭਤੀਜੇ ਦਾ ਕੰਮ ਆ ਦੋਨਾਂ ਦਾ ਹਨਾ, ਬੜੀ ਬਣਦੀ ਹੈ ਪੂਰੀ ਚਾਚੇ ਭਤੀਜੇ ਦੀ। ਤੇ ਭਿੰਡੀ ਦਾ ਪਾਣੀ ਲਾਉਂਦੇ ਫਿਰ?
ਭਿੰਡੀ ਦਾ ਪਾਣੀ ਜੀ।
ਠੀਕ ਹੈ ਜੀ, ਧੰਨਵਾਦ ਜੀ ਬਾਈ ਜੀ। ਤੇ ਕਰਿਓ ਬਾਈ ਨਾਲ ਗੱਲਬਾਤ ਜਿਹਨੇ ਲੈਣਾ ਸਮਾਨ ਬਾਈ, ਪਿਓਰ ਜਮਾ। ਮੈਂ ਕਹਿੰਦਾ ਜੇ ਨਕਲੀ ਹੋਇਆ ਤਾਂ ਬਾਈਆਂ ਨੂੰ ਭਾਈ ਜੁਰਮਾਨਾ ਪਾਵਾਂਗੇ ਹਨਾ।
ਆਪਣਾ ਲੱਖ ਰੁਪਈਆ ਨਾਮ ਆ ਜੀ, ਕੱਢਦਾ ਜੀ।
ਲੱਖ ਰੁਪਈਆ ਨਾਮ ਆ ਜੇ ਕੋਈ ਮਿਲਾਵਟ ਕੱਢਦਾ ਵੀ ਯਾਰ ਇਹ ਚ ਮਿਲਾਵਟ।
ਅੱਛਾ, ਇੱਕ ਹੋਰ ਆ ਜੀ, ਤੁਸੀਂ ਆਪਣਾ ਲਵੇ ਰਸ ਕੱਢਣ ਤੋਂ ਲੈ ਕੇ ਲਵੇ ਬਹਿ ਕੇ ਗੁੜ ਤਿਆਰ ਕਰਵਾ ਮਿੱਠਾ ਸੋਡਾ ਸ਼ੱਕਰ ਜੇ ਪੈਣਾ ਤੁਸੀਂ ਆਪ ਦਾ ਬਾਜ਼ਾਰ ਚੋਂ ਲਿਆ ਕੇ ਸਾਨੂੰ ਦੇ ਸਕਦੇ।
ਠੀਕ ਹੈ ਜੀ ਬਾਈ ਜੀ, ਠੀਕ ਹੈ ਜੀ। ਦੇ ਸਕਦੇ ਹਾਂ। ਠੀਕ ਹੈ ਜੀ। ਲਓ ਜੀ ਬਾਈ ਜੀ, ਧੰਨਵਾਦ। ਚਲੋ ਅਗਲੀ ਵੀਡੀਓ 'ਚ ਫੇਰ ਮਿਲਾਂਗੇ ਤੁਹਾਡੇ ਨਾਲ। ਧੰਨਵਾਦ ਜੀ।